ਹਾਂਜੀ ਭੈਣ, ਕੀ ਗੱਲ ਹੋਈ ਸੀਗੀ?
ਮੈਂ ਅੱਜ ਤੋਂ ਡੇਢ ਸਾਲ ਪਹਿਲਾਂ ਮੈਂ ਇਹਨਾਂ ਨੂੰ ਰਾਤ ਨੂੰ ਗੱਲਾਂ ਮਾਰਦੇ ਫੜਿਆ ਸੀ ਹਨਾ। ਤੇ ਮੈਂ ਹਰਤਿੰਦਰ ਸ਼ਰਮਾ।
ਕੀ ਹੈ ਤੁਹਾਡੇ ਘਰ ਦਾ ਨਾਂ ਕੀ ਹੈ? ਤੇ ਤੁਹਾਡਾ ਨਾਮ ਕੀ ਹੈ?
ਕਮਲਪ੍ਰੀਤ ਕੌਰ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋਇਆ?
ਤਿੰਨ ਸਾਲ ਹੋ ਜਾਣਗੇ ਛੇ ਜੂਨ ਨੂੰ, ਤੇ ਦੋ ਸਾਲ ਦਾ ਮੇਰਾ ਬੇਟਾ ਹੋ ਜਾਊਗਾ ਨੌਂ ਅਪ੍ਰੈਲ ਨੂੰ।
ਹੁਣ ਤੁਹਾਨੂੰ ਕੀ ਦਿੱਕਤ ਆਈ ਹੈ, ਤੁਸੀਂ ਹਸਪੀਟਲ ਵਿੱਚ ਦਾਖਲ ਹੋਏ ਹੋ?
ਉਹ ਬਾਹਰ ਡੇਢ ਸਾਲ ਹੋ ਗਿਆ ਤੇ ਕੁੜੀ ਰੱਖੀ ਨੂੰ, ਪਰਮਿੰਦਰ ਕੌਰ ਧੀਮੜ, ਜਿਹਨੂੰ ਮੈਂ ਰਾਤ ਦੁਬਾਰੇ ਫਿਰ ਉਹਦੀ ਚੈਟ ਛੋੜਿਆ ਤੇ ਇਹਨੂੰ ਬਾਕੀ ਗਸਤੀਆਂ ਨਾਲ ਵੀ ਫੜਿਆ ਕਈ ਵਾਰ, ਜਿਹਦੇ ਮੇਰੇ ਕੋਲੇ ਪ੍ਰੂਫ ਵੀ ਫੋਟੋਆਂ ਵੀ ਪਈਆਂ ਨੇਗੀਆਂ ਨਾ।
ਕੀ ਕੰਮ ਕਰਦਾ ਸੀ ਘਰ ਵਾਲਾ?
ਬਸ ਸਪਾ ਸੈਂਟਰ ਚਲਾਉਂਦਾ ਜੀ।
ਕੀ ਨਾਮ ਹੈ ਸਪਾ ਸੈਂਟਰ ਦਾ?
ਇਹ ਪਹਿਲਾਂ ਉਹ ਥਰੀ ਚ ਸੀਗਾ ਜੀ, ਉਹਦੇ ਹਿਸਾਬ ਮੇਰੇ ਹੁਣ ਇੱਧਰ ਏ ਸੈਵਨ ਕਰਿਆ ਹੋਇਆ।
ਇਹ ਇਹ ਕਿੱਥੇ ਜਿਹੇ ਰਹਿੰਦਾ ਜੀ ਇਹ ਸੈਵਨ?
ਤਰਕਸ਼ੀਲ ਚੌਕ 'ਚ।
ਤੇ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ, ਮੇਰੇ ਸੱਸ ਸਹੁਰਾ ਵੀ ਨਾਲ ਰਲੇ ਹੋਏ ਨੇਗੇ, ਮੈਨੂੰ ਵਸਣ ਨਹੀਂ ਦਿੰਦੇ। ਉਹ ਕਹਿੰਦੇ ਨੇ ਵੀ ਤੂੰ ਉਹ ਕੁੜੀ ਨੂੰ ਹੀ ਲੈ ਕੇ ਆਵੇ, ਆ ਕੇ ਇਹਨੂੰ ਤਲਾਕ ਦੇ ਦੇ, ਵੀ ਇਹ ਕੋਰਟ ਕੇਸ ਕਰੇ। ਮੈਨੂੰ ਬਾਰ-ਬਾਰ ਕਹਿੰਦਾ ਵੀ ਤੂੰ ਕੋਰਟ ਕੇਸ ਕਰ, ਵੀ ਮੈਂ ਤੇਰੇ ਨਾਲ ਰਹਿਣਾ ਨਹੀਂ, ਤਲਾਕ ਦੇਣਾ ਗਾ। ਮੈਨੂੰ ਕੁੱਟ ਕੇ ਮੇਰੀਆਂ ਵੀਡੀਓ ਬਣਾਉਂਦੇ ਨੇ ਵੀ ਸਾਨੂੰ ਤੰਗ ਕਰਦੀ ਆ। ਦੋ ਰਾਤ ਵੀਡੀਓ ਬਣਾਉਣ ਵਾਲੇ ਸੱਦੇ ਕੋਲੇ, ਪਤਾ ਨਹੀਂ ਕਿੱਥੋਂ ਬੁਲਾਏ ਕਿੱਥੋਂ ਨਾ, ਵੀ ਇਹਨੂੰ ਮੈਂ ਕੁੱਟਾਂ, ਇਹਨੂੰ ਮਨਾਉਣਾ ਗਾ, ਵੀ ਇਹ ਤਾਂ ਸਾਨੂੰ ਦੁਖੀ ਕਰਦੀ ਆ। ਕੁੱਟ-ਕੁੱਟ ਕੇ ਮੈਨੂੰ ਮਨਾ ਕੇ ਮੇਰੀਆਂ ਵੀਡੀਓ ਬਣਵਾਉਂਦੇ ਨੇ ਉਲਟਾ।
ਕੀ ਪ੍ਰਸ਼ਾਸਨ ਤੁਸੀਂ ਕੀ ਰਿਪੋਰਟ ਦਿੱਤੀ ਆ?
ਮੈਂ ਕਿਹਾ ਤਾਂ ਫੋਨ ਕੀਤੇ ਸੀਗੇ ਨਾ, ਨਾ ਕੋਈ ਉਹਦੇ ਪੁਲਿਸ ਪਹੁੰਚੀ। ਅੱਠ ਕੁੜੀਆਂ ਅੰਦਰ ਸੀਗੀਆਂ, ਇਹਨਾਂ ਨੇ ਸ਼ਟਰ ਲਾ ਕੇ ਬੰਦ ਕਰਤੀਆਂ, ਨਾ ਉਹਨਾਂ ਨੂੰ ਕੁੜੀਆਂ ਨੂੰ ਕੱਢਿਆ ਬਾਹਰ, ਅਤੇ ਕੁੜੀਆਂ ਵੀ ਅੰਦਰ ਹੀ ਰੱਖਦੇ ਨੇਗੇ।
ਅਸਾਂ ਗੱਲ ਕਰਦੇ ਹਾਂ ਹੁਣ ਆਪਾਂ ਤੁਹਾਡੇ ਮਸਲੇ ਦੀ, ਹੈ ਨਾ? ਜਦੋਂ ਤੁਸੀਂ ਅਹ, ਕਿਹੜੇ ਨੰਬਰ 'ਤੇ ਕਾਲ ਕੀਤੀ ਸੀਗੀ?
ਸੌ ਨੰਬਰ ਤੇ ਵੀਰੇ।
ਸੌ ਨੰਬਰ ਤੋਂ ਬਾਅਦ ਤੁਹਾਨੂੰ ਕੋਈ ਉਹਦੀ ਅਹ, ਜਵਾਬ ਨਹੀਂ ਆਇਆ ਜੀ? ਤੁਹਾਡੇ ਕੋਲੇ ਪੁਲਿਸ ਪਹੁੰਚੀ ਨਹੀਂ?
ਪੁਲਿਸ ਉੱਥੇ ਪਹੁੰਚੀ ਸੀ, ਇਹਨਾਂ ਨੇ ਆਪ ਹੀ ਕੁਛ ਕਾਲ ਕੂਲ ਕੇ ਜੇ ਭੇਜਤੀ, ਇਹਨਾਂ ਨੇ ਵੀ ਫੋਨ ਕਰਤੇ ਜਾਣ ਕੇ, ਤੇ ਉਹ ਕਹਿੰਦੇ ਜਿਹਨੂੰ ਉੱਥੇ ਲੈ ਜਾਓ, ਦਾਖਲ ਕਰ ਦਿਓ ਬਸ। ਸਾਡੀ ਤਾਂ ਕੋਈ ਗੱਲ ਨਹੀਂ ਸੁਣੀ ਸੀ ਪੁਲਿਸ ਨੇ।
ਹੂੰ।
ਉਹਨਾਂ ਦੀ ਸੁਣ ਕੇ ਵਾਪਸ ਆਏ ਨੇ, ਉਹ ਪਹਿਲਾਂ ਹੀ ਪੁਲਿਸ ਨੂੰ ਬੰਨ ਦਿੰਦੇ ਨੇਗੇ।
ਉਹਨਾਂ ਦੇ ਖਿਲਾਫ ਜੋ ਤੁਸੀਂ ਕਹਿੰਦੇ ਵੀ ਕੁੜੀਆਂ ਫੜੀ ਗਈਆਂ, ਤੁਹਾਡੇ ਕੋਲ ਫੋਟੋਜ਼ ਵਗੈਰਾ ਹੈਗੇ ਨੇ?
ਪਹਿਲਾਂ ਦੀਆਂ ਹੈਗੀਆਂ ਨੇ ਜੀ। ਰਾਤ ਮੇਰੇ ਨਾਲ ਫੋਨ ਭੰਨਤਾ ਨਾਲੇ ਨਾ ਮੈਨੂੰ ਉਹ ਕਹਿੰਦੇ ਨੇਗੇ ਮੈਂ ਇਕੱਲੀ ਜਾਣੀ ਸੀ, ਮੇਰਾ ਕੁੱਟ-ਕੁੱਟ ਬੁਰਾ ਹਾਲ ਕਰਦਾ। ਰਾਤ ਅੱਠ ਕੁੜੀਆਂ ਸੀ, ਤੁਸੀਂ ਵੀਡੀਓ ਕਢਾਓ ਰਾਤ ਨੂੰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕੈਮਰੇ ਦੀ, ਉਹਨਾਂ ਦੀ ਏ ਸੈਵਨ ਦੀ ਵੀਡੀਓ ਕਢਾਓ। ਜੇ ਉਹਨਾਂ ਨੇ ਡਿਲੀਟ ਕਰੀ ਆ ਤਾਂ ਉਹ ਚੋਰ ਨੇਗੇ, ਨਹੀਂ ਸਾਰੀ ਵੀਡੀਓ ਕਢਾਓ ਉਹਨਾਂ ਦੀ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦੀ।
ਉਹਨਾਂ
ਮੈਨੂੰ ਰੋਡ 'ਤੇ ਕੁੱਟਦੇ ਦੀ, ਬੁਰਾ ਹਾਲ ਕਰਦੇ ਦੀ।
ਤੁਹਾਡਾ ਫੋਨ ਕਿਹਨੇ ਭੰਨਿਆ ਸੀਗਾ?
ਮੇਰੇ ਹਸਬੈਂਡ ਨੇ ਭੰਨਿਆ, ਖੁੱਡੀ ਰੋਡ 'ਤੇ ਆ ਕੇ ਉੱਥੇ ਵੀ ਕੁੱਟਿਆ ਮੈਨੂੰ। ਉੱਥੇ ਜਾਣ ਕੇ ਦੋ ਬੰਦੇ ਸੱਦ ਕੇ ਹੋਰ ਮੇਰੀ ਨਾਲੇ ਮੇਰੇ ਭਰਾ ਮੇਰਾ ਛੋਟਾ ਜਿਹਾ ਘਰੋਂ ਬੁਲਾ ਲਿਆ ਵੀ ਇਹਨੂੰ ਲੈ ਜਾ, ਨਾਲੇ ਉਹਦੇ ਵੀ ਥਾਪੜੇ ਮਾਰੇ। ਮੇਰੀ ਮਾਂ ਵਿਚਾਰੀ ਤੋਂ ਮਸਾਂ ਤੁਰਿਆ ਜਾਂਦਾ ਗਾ ਨਾ, ਉਹਨੂੰ ਮੈਨੂੰ ਲੈਣ ਗਿਆ। ਉਲਟਾ ਸਾਡੇ ਤੇ ਸਮਾਂ ਦੀ ਸਾਨੂੰ ਤੰਗ ਕਰਦੇ ਨੇਗੇ। ਮੇਰੇ ਡੈਡੀ ਨਹੀਂ ਹੈਗੇ, ਭੋਰਾ ਭਰਾ ਮੇਰੇ, ਭੈਣ ਭਰਾ ਮੇਰੇ ਛੋਟੇ ਛੋਟੇ ਜਿਹੇ ਨੇਗੇ। ਹੂੰ।
ਤਾਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹ ਮੰਗ ਇੱਕੋ ਹੀ ਕਰਦੀ ਹਾਂ, ਮੈਨੂੰ ਆਪਦੇ ਘਰੇ ਲੈ ਕੇ ਜਾਣ, ਘਰੇ ਫਸਾਉਣ, ਚਾਹੇ ਮੈਂ ਮਰਨ ਚਾਹੇ ਮੈਨੂੰ ਜਿਉਣ, ਪਰ ਮੈਨੂੰ ਆਪਦੇ ਘਰੇ ਹੀ ਲੈ ਕੇ ਜਾਣ। ਮੇਰੀ ਵੀ ਇਹੀ ਮੰਗ ਆ ਗਈ।
ਠੀਕ।
ਤੁਹਾਡੀ ਮਤਲਬ ਲਵ ਮੈਰਿਜ ਜਾਂ ਮੈਰਿਜ ਹੋਈ ਸੀਗੀ?
ਲਵ ਮੈਰਿਜ, ਪਰ ਰੇਂਜ ਮੇਰੇ ਤੋਂ ਦਸ ਲੱਖ ਰੁਪਇਆ ਖਾ ਚੁੱਕੇ ਨੇ। ਮੇਰੇ ਡੈਡੀ ਦੀ ਜਾਇਦਾਦ ਆਉਂਦੀ ਸੀ ਮੈਨੂੰ।
ਠੀਕ ਹੈ।
ਜਦੋਂ ਮੈਂ ਦੇਣ ਤੋਂ ਜਵਾਬ ਦੇਤਾ ਵੀ ਹੁਣ ਮੇਰੇ ਕੋਲ ਹੈ ਨਹੀਂ, ਉਦੋਂ ਮੈਨੂੰ ਘਰੋਂ ਕਢਾਤਾ। ਪਹਿਲਾਂ ਮਹਿਲ ਕਲਾਂ ਰੈਸਟੋਰੈਂਟ ਖੁਲ੍ਹਾਇਆ ਸੀ ਪੈਸੇ ਦੇ ਕੇ, ਉਹ ਸਾਰਾ ਜਦੋਂ ਮੇਰੇ ਬੇਟੇ ਨੇ ਆਉਣਾ ਸੀਗਾ, ਮੈਨੂੰ ਉੱਥੇ ਛੱਡਿਆ ਆ ਜਾਣ ਕੇ ਲੜਾਈ ਕਰਕੇ। ਮੇਰੀ ਮੰਮੀ ਕੋਲ ਸਾਰੇ ਪੈਸੇ ਇਹਨਾਂ ਆਪਦੇ ਮਾਂ ਪਿਓ ਨੂੰ ਖਵਾਤੇ। ਜਦੋਂ ਮੈਂ ਮੰਗ ਕਰਦੀ ਆ, ਫਿਰ ਮੈਨੂੰ ਕੁੱਟ ਕੇ ਕੱਢ ਦਿੰਦੇ ਸੀ।
ਹੂੰ। ਹੁਣ ਬੇਟਾ ਕਿੱਥੇ ਤੁਹਾਡਾ ਜੀ?
ਮੇਰੇ ਕੋਲ ਹੀ ਹੈ ਜੀ। ਕੋਈ ਵੀ ਮੇਰੇ ਬੱਚੇ ਨੂੰ ਅੱਜ ਤੱਕ ਕੁਛ ਨਹੀਂ ਦਿੱਤਾ ਉਹਨਾਂ ਨੇ ਕਦੇ ਵੀ।
ਤੁਹਾਨੂੰ ਹਸਪਤਾਲ ਇੱਥੇ ਕੌਣ ਲੈ ਕੇ ਆਇਆ ਹਸਪਤਾਲ ਦੇ ਵਿੱਚ ਜੀ?
ਮੇਰੀ ਮੰਮੀ ਲੈ ਕੇ ਆਏ ਨੇਗੇ।
ਠੀਕ ਹੈ।
ਮੰਮੀ ਵੀ ਨਹੀਂ ਲੈ ਕੇ ਆਏ, ਮੇਰਾ ਮੈਨੂੰ ਲੱਗਦਾ ਸ਼ਾਇਦ ਦੋ ਵੀਰ ਜੀ ਜਾਂਦੇ ਸੀਗੇ, ਉਹਨਾਂ ਨੇ ਫਿਰ ਧੱਕੇ ਨਾਲ ਫੜਿਆ ਤਾਂ ਉਹ ਛੱਡ ਕੇ ਗਏ ਨੇ ਇੱਥੇ।
ਹੁਣ ਅਹ, ਕੀ ਸੱਟ ਵਗੈਰਾ ਕੋਈ ਆਈ ਹੈ ਤੁਹਾਡੀ ਰਿਪੋਰਟ 'ਚ ਕੋਈ?
ਮੇਰੇ ਤੋਂ ਨਾ ਮੇਰੇ ਸਿਰ ਦੇ ਵਾਲ ਗਿੱਚ ਗਿੱਚ ਪੱਟੇ ਹੋਏ, ਮੂੰਹ ਤੇ ਥਾਪੜੇ ਮੁੱਕੇ ਮਾਰੇ, ਢੂਹੇ 'ਚ ਉੱਠ ਕੇ ਵੀ ਨਹੀਂ ਬੈਠਿਆ ਜਾਂਦਾ ਮੇਰੇ ਤੋਂ। ਗੁੰਝੀਆਂ ਸੱਟਾਂ ਮਾਰੀਆਂ ਮੇਰੇ ਵੀ ਜਿਹੜੀਆਂ ਹਾਰ ਕੇ ਆਉਣ ਆਉਣ, ਗੁੰਝੀਆਂ ਸੱਟਾਂ ਮਾਰ ਮਾਰ ਮੇਰਾ ਬੁਰਾ ਹਾਲ ਕਰਤਾ। ਬਾਂਹ ਮਰੋੜੀਆਂ ਮੇਰੀਆਂ, ਗਲ ਘੁੱਟਿਆ ਮੇਰਾ, ਗਲਾ ਫੜ ਫੜ ਕੇ ਮੈਂ ਮਸਾਂ ਛੁਡਾਇਆ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੈਂ ਇੱਕੋ ਹੀ ਮੰਗ ਕਰਦੀ ਹਾਂ, ਜਾਂ ਤਾਂ ਮੇਰੇ ਸਹੁਰਾ ਪਰਿਵਾਰ ਨੂੰ ਤਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ ਜਾਂ ਮੈਨੂੰ ਮੇਰੇ ਘਰ 'ਚ ਵਸਾਇਆ ਜਾਵੇ ਮੇਰੇ ਬੱਚੇ ਸਮੇਤ ਤੇ ਮੇਰੀ ਰਖਵਾਲੀ ਸਮੇਤ ਮੈਨੂੰ ਫਸਾਇਆ ਜਾਵੇ ਉੱਥੇ।
ਆਂਟੀ ਜੀ, ਕੀ ਤੁਹਾਡੀ ਬੇਟੀ ਹੈ ਜੀ ਇਹ?
ਹਾਂਜੀ।
ਅੱਛਾ, ਕੀ ਗੱਲ ਹੋਈ ਸੀਗੀ ਜੀ?
ਇਹਦੇ ਘਰ ਵਾਲੇ ਨੇ ਕੁੱਟੀ, ਹੈਰੀ ਨੇ, ਇਹਦੀ ਸੱਸ ਨੇ, ਇਹਦੀ ਨਣਦ ਨੇ। ਇਹਨੇ ਕੁੱਕਾ ਰੌਲੀ, ਸੁੱਤੇ ਪਏ ਤੇ ਤਾਂ ਜਦੋਂ ਇਹ ਕੁੱਕਾ ਰੌਲੀ ਕਰਕੇ ਇਹਨੇ ਸਾਨੂੰ ਫੋਨ ਲਾਇਆ ਮੈਨੂੰ, ਕਹਿੰਦੀ ਮੰਮੀ ਮੈਨੂੰ ਲੈ ਜਾਓ, ਮੈਨੂੰ ਮਾਰ ਦੇਣਗੇ। ਤੇ ਜਦੋਂ ਫਿਰ ਮੈਂ ਭੱਜੀ, ਮੈਂ ਕਿਹਾ ਪੁੱਤ ਸਾਡੇ ਕੋਲ ਤਾਂ ਕੋਈ ਸਾਧਨ ਨਹੀਂ। ਜਦੋਂ ਆਟੋ ਦੇਖਿਆ, ਆਟੋ ਮੈਂ ਤੁਰ ਕੇ ਭੱਜੀ ਮੁੰਡੇ ਨੂੰ ਲੈ ਕੇ ਆਪਦੇ ਨੂੰ ਫਟਾਫਟ ਉੱਥੋਂ ਰਾਹ 'ਚੋਂ। ਫਿਰ ਇੱਕ ਸਾਨੂੰ ਕੋਈ ਬੰਦਾ ਟੱਕਰਿਆ ਪੁਲ ਦੇ ਕੋਲ।
ਇਹ ਵਿਆਹ ਕਿੱਥੇ ਹੈ ਜੀ?
ਇਹ ਇੱਥੇ ਲੋਕ ਨਹੀਂ ਵਿਆਹੇ ਵੇ ਨੇ ਜੀ। ਹਾਂਜੀ ਹਾਂਜੀ ਮੇਰਾ ਨਾਮ ਕਿਰਨਜੀਤ ਹੈ ਜੀ।
ਉਹ ਏਕਤਾ ਕਲੋਨੀ 'ਚ ਰਹਿੰਦੇ।
ਫਿਰ ਉੱਥੇ ਇੱਕ ਮੁੰਡਾ ਟੱਕਰਿਆ, ਮੈਂ ਕਿਹਾ ਪੁੱਤ ਮੈਨੂੰ ਲੈ ਜਾ ਬਿਠਾ ਕੇ। ਉਹ ਕਹਿੰਦਾ ਮਾਤਾ ਆ ਜਾ ਬਹਿ ਜਾ। ਜਦੋਂ ਉਹਨੂੰ ਅਸੀਂ ਉੱਥੇ ਸਾਨੂੰ ਉਤਾਰਿਆ ਤੇ ਉਹਦੇ ਮਗਰ ਵੀ ਪੈ ਗਿਆ ਇਹਦੇ ਘਰ ਵਾਲਾ, ਇਹਦਾ ਪ੍ਰਾਹੁਣਾ ਜਾਣੀ। ਤੇ ਚੱਲ ਫਿਰ ਮੈਨੂੰ ਮੇਰਾ ਬੇਟੇ ਦੇ ਇਹਨੇ ਥੱ ਅਸੀਂ ਜਦੋਂ ਕੁੜੀ ਸੜਕ ਤੋਂ ਚੱਕੀ, ਲੰਮੀ ਪਈ ਸੀਗੀ, ਜਦੋਂ ਲੰਮੀ ਪਈ ਮੇਰੇ ਬੇਟੇ ਨੇ ਚੱਕੀ, ਮੇਰੇ ਤੋਂ ਤਾਂ ਤੁਰਿਆ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਹੈਗਾ। ਜਦੋਂ ਮੈਂ ਵੀ ਕੋਡੀ ਹੋਈ, ਮੇਰੇ ਧੱਕਾ ਮਾਰਨਾ ਸੀ, ਉਹਦੀ ਮਾਂ ਕਹਿੰਦੀ ਇਹਨੂੰ ਨਾ ਕੁਛ ਕਹਿ ਵੀ ਆਪਣੇ ਗਲ ਪੈ ਜਾਊਗੀ। ਮੇਰੇ ਬੇਟੇ ਦੇ ਆਹ ਮਾਰੀ ਚਪੇੜ ਵੱਟ ਕੇ ਉਹ ਮਾਰਿਆ। ਜਿਹੜੇ ਦੋ ਤਿੰਨ ਹੋਰ ਖੜ੍ਹੇ ਸੀ, ਉਹ ਕਹਿੰਦੇ ਅਸੀਂ ਗਵਾਹੀ ਦੇਵਾਂਗੇ ਵੀ ਬੇਟੇ ਨੂੰ ਵੀ ਮਾਰਿਆ ਨੇ, ਵੀ ਮੈਨੂੰ ਵੀ ਮਾਰਨ ਲੱਗਿਆ ਸੀਗਾ। ਹੁਣ ਦੱਸੋ, ਫਿਰ ਇਹਨੂੰ ਚੱਕ ਕੇ ਹਸਪਤਾਲ ਦਾਖਲ ਕਰਿਆ।
ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਜੀ?
ਉਹ ਇਹਨੂੰ ਬਸ ਦਾਜ ਪਿੱਛੇ ਤੰਗ ਕਰਦੇ ਨੇ। ਪਹਿਲਾਂ ਤਾਂ ਖਵਾਈ ਜਾਂਦੀ, ਛੇ ਸੱਤ ਲੱਖ ਰੁਪਇਆ ਪਹਿਲਾਂ ਖਵਾਤਾ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੈ ਜੀ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਤਿੰਨ ਸਾਲ ਹੋ ਗਏ, ਬੇਟਾ ਦਾ ਦੋ ਸਾਲਾਂ ਦਾ ਹੋਣ ਵਾਲਾ।
ਨਹੀਂ, ਵਿਆਹ ਤੋਂ- ਅੱਜ ਤੋਂ ਪਹਿਲਾਂ ਵੀ ਕੋਈ ਦਾਜ ਮੰਗਿਆ ਸੀ ਕਦੇ ਉਹਨਾਂ ਨੇ ਜੀ?
ਦਾਜ ਤੋਂ ਸ਼ੁਰੂ ਤੋਂ ਹੀ ਬਸ ਕਰਦੇ ਆ, ਦਾਜ ਦੇ ਮਾਰੇ ਨੇ ਉਹਨਾਂ ਨੇ ਵਿਆਹ ਕਰਾਇਆ ਸੀ। ਇਹਨੂੰ ਕੋਈ ਪਿਆਰ ਨਹੀਂ ਕਰਿਆ ਉਹਨਾਂ ਨੇ, ਬਸ ਦਾਜ ਦੇ ਭੁੱਖੇ ਤੇ। ਹੁਣ ਵੀ ਉਹਨਾਂ ਇਹਦੇ ਬਾਪ ਦੇ ਇਹਨੂੰ ਜ਼ਮੀਨ ਆਉਂਦੀ ਸੀਗੀ, ਮੇਰੇ ਪਹਿਲੇ ਵਿਆਹ ਦੀ ਹੈ ਜੀ।
ਕੀ ਪ੍ਰਾਪਰਟੀ ਸੀਗੀ ਤੁਹਾਡੇ ਕੋਲ ਜੀ? ਕਿੰਨੇ ਜੀ? ਕਿੰਨੀ?
ਇਹਨੂੰ ਅਸੀਂ ਤਿੰਨ ਚਾਰ ਕਿੱਲੇ, ਇਹ ਜ਼ਮੀਨ ਵੇਚ ਕੇ ਇਹਦੇ ਕੋਲ ਪੈਸਾ ਸੀ ਬਹੁਤ ਜ਼ਿਆਦਾ, ਸਮਝ ਪੰਜਾਹ ਲੱਖ ਰੁਪਈਏ ਦੀ ਮਾਲਕਣ ਸੀਗੀ ਇਹ। ਫਿਰ ਇਹਦੇ ਪ੍ਰਾਹੁਣੇ ਨੂੰ ਪਹਿਲਾਂ ਤਾਂ ਇਹਨੇ ਅੱਠ ਦਸ ਲੱਖ ਰੁਪਈਆ ਖਵਾਤਾ। ਜਦੋਂ ਇਹ ਲੋਹੜੀ ਨੂੰ ਬੇਟੇ ਵੇਲੇ ਆਪਦੇ ਉਹ ਘਰੋਂ ਮੇਰੇ ਘਰ ਆਈ ਕੱਪੜੇ ਧੋਣ ਵੀ ਖੁੱਲ੍ਹਾ ਪਾਣੀ ਆ, ਇਹਦੇ ਸਹੁਰੇ ਦਾ ਫੋਨ ਆਇਆ, ਕਹਿੰਦਾ ਵੀ ਮੈਨੂੰ ਕਮਲਪ੍ਰੀਤ ਮੈਨੂੰ ਤਿੰਨ ਲੱਖ ਰੁਪਈਆ ਦੇ ਦੇ। ਇਹਨੇ ਮੇਰੇ ਤੋਂ ਕੁੜੀ ਨੇ, ਪਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਪੁੱਤ, ਮੈਂ ਬਰਿਆ ਕੇ ਪੁੱਛ ਲਈ, ਮੈਂ ਕਿਹਾ ਪੁੱਤ ਕੀ ਗਿਆ? ਕਹਿੰਦੀ ਮੈਨੂੰ ਤਾਂ ਦੱਸਿਆ ਨਹੀਂ। ਜਦੋਂ ਅਸੀਂ ਇੰਨੇ ਪੈਸੇ ਲੈਣੇ ਸੀ ਇਹਨੇ ਕਮਲਪ੍ਰੀਤ ਨੇ ਉਹਨੂੰ ਫੋਨ ਲਾਇਆ, ਕਹਿੰਦੀ ਵੀਰੇ ਮੈਨੂੰ ਤਿੰਨ ਲੱਖ ਰੁਪਈਆ ਦੇ ਦੇ। ਉਹਨੂੰ ਪਤਾ ਸੀਗਾ ਵੀ ਇਹਨੇ ਕਿਹੜਾ ਘਰੇ ਦੇਣਾ ਗਾ, ਵੀ ਇਹ ਤਾਂ ਵੀ ਇਹਨੇ ਕਿਹੜਾ ਘਰੇ ਦੇਣਾ। ਕਹਿੰਦਾ ਕੀ ਗੱਲ ਦੀਦੀ? ਕਹਿੰਦੀ ਫਿਰ ਉਹਨੇ ਪੁੱਛ ਲਿਆ, ਕਹਿੰਦਾ ਤੂੰ ਦੱਸ ਤੈਨੂੰ ਕੀ ਲੋੜ ਪੈ ਗਈ ਤਿੰਨ ਲੱਖ ਦੀ? ਕਹਿੰਦੀ ਮੇਰੇ ਸਹੁਰੇ ਨੇ ਲੈਣਾ। ਉਹ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ? ਉਹਨੇ ਘੂਰੀ, ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਕਿਉਂ ਪੈਸੇ ਦਿੰਦੀ ਆ? ਪਹਿਲਾਂ ਤੈਨੂੰ ਇੰਨਾ ਦਸ ਲੱਖ ਖਾ ਕੇ ਹੁਣ ਤੇ ਤੂੰ ਹੋਰ। ਬਸ ਉਹ ਤਿੰਨ ਲੱਖ ਤੇ ਇਹਦੀ ਵਿਆਹ ਵਿੱਜ ਗਏ। ਫਿਰ ਇਹਨੂੰ ਘਰੇ ਨਹੀਂ ਲੈ ਕੇ ਗਏ। ਹੁਣ ਤਾਂ ਬਸ ਇਹਨੂੰ ਕੁੱਟਦੇ ਸੀ, ਮਾਰਦੇ ਸੀ।
ਹੁਣ ਕੀ ਮੰਗ ਕਰਦੇ ਇਨਸਾਫ ਦੀ ਤੁਸੀਂ?
ਹੁਣ ਬਸ ਅਸੀਂ ਤਾਂ ਇਹ ਕਹਿੰਦੇ ਵੀ ਚੱਲ ਇਹਦਾ ਜਾਂ ਤਾਂ ਘਰ ਵਸ ਜੇ, ਨਹੀਂ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਘਰ ਬਸਣ ਦਿੰਦੀ ਹੈਗੀ,
ਆਉਣ ਨਹੀਂ ਦਿੰਦੇ ਜੀ ਮੇਰੇ ਸੱਸ ਸਹੁਰਾ ਨਹੀਂ ਆਉਣ ਦਿੰਦੇ, ਤਾਂ ਫੇਰ ਵੀ ਆ ਜਾਂਦਾ ਰਾਤ ਵੀ।
ਆਉਣ ਨਹੀਂ ਦਿੰਦੇ ਇਹਦੇ ਕੋਲ।
ਮੇਰੇ ਮੇਰੇ ਸੱਸ ਸਹੁਰਾ ਨਹੀਂ ਆਉਣ ਦਿੰਦੇ ਹੈਗੇ, ਕਹਿਣਗੇ ਜਾਣ ਕੇ ਤਾਂ ਬੇਦਖਲ ਖਾਇਆ, ਘਰੇ ਹੀ ਪਾਉਂਦੇ ਨੇ, ਕਹਿਣਗੇ ਤੂੰ ਕੁਛ ਮਰਜ਼ੀ ਕਰ ਲੈ। ਉਹ ਨਹੀਂ ਆਉਣ ਦਿੰਦੇ, ਉਹ ਨਹੀਂ ਵਸਣ ਦਿੰਦੇ। ਇਹ ਤਾਂ ਹਲੇ ਫੇਰ ਵੀ ਆ ਜਾਂਦਾ, ਠੀਕ ਹੋ ਜਾਂਦਾ ਗਾ, ਪਰ ਉਹ ਨਹੀਂ ਆਉਣ ਵਸਣ ਦਿੰਦੇ ਹੈਗੇ। ਉਹ ਕਹਿੰਦੇ ਨੇ ਤੂੰ ਉਸੇ ਨੂੰ ਵਿਆਹ ਕੇ ਲਿਆ। ਉਹ ਮੈਨੂੰ ਪਸੰਦ ਨਹੀਂ ਰੱਖਦੀ। ਮੇਰੀ ਸੱਸ ਵੀ ਸਾਡੇ ਚ ਰਲਦੀ ਨਹੀਂ, ਸੋਹਣੀ ਨਹੀਂ ਹੈਗੀ, ਹੈ ਨਹੀਂ। ਸ਼ੁਰੂ ਤੋਂ ਹੀ ਉਹ ਤੰਗ ਕਰਦੀ ਆ। ਲੈਣ ਗਈ ਹੈ ਤੇ ਮੈਨੂੰ ਮੈਨੂੰ ਭੱਜਿਆ ਸੀ, ਰੋਟੀ ਵੀ ਨਹੀਂ ਸੀ ਖਾ ਕੇ ਸਾਡੇ ਘਰੇ ਮੁੜ ਕੇ ਨਹੀਂ ਸੀ ਗਿਆ। ਮੇਰੇ ਬੇਟਾ ਆਉਣਾ ਸੀ ਜਿੱਥੋਂ ਫਰਕ ਪਿਆ, ਸਾਡੇ ਰੋਡ ਤੋਂ ਦੀ ਲੰਘਿਆ ਸੀ, ਮੇਰੇ ਘਰੇ ਵੀ ਨਹੀਂ ਸੀ ਗਏ ਹੈਗੇ, ਆਦੀ ਵਾਰ ਮੁੜ ਗਏ ਸੀ।